ਧੁੱਪ ਵਾਂਗ ਧਰਤੀ ਤੇ ਖਿੜ ਜਾਣਾ, ਧੁੱਪ ਵਾਂਗ ਧਰਤੀ ਤੇ ਖਿੜ ਜਾਣਾ, ਬਰੂਦ ਵਾਂਗ ਭੜਕ ਉੱਠਣਾ, ਚੌਹਾਂ ਕੁੰਟਾਂ ਅੰਦਰ ਗੂੰਜ ਜਾਣਾ, ਗਲਵੱਕੜੀ ਵਿੱਚ ਸਿਮਟ ਜਾਣਾ, ਜਿਉਣ ਦਾ ਹੀ ਤਰੀਕਾ ਹੁੰਦਾ ਹੈ, ਜਿਉਣ ਦਾ ਹੀ ਸਲੀਕਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Dr. Harpreet Kaur Ruby ਹਾਜ਼ਰ ਹਾਂ ਇੱਕ ਨਵਾਂ ਵਿਸ਼ਾ ਲੈ ਕੇ। ਉਮਰ ਕੀ ਹੈ ਜਾਂ ਉਮਰ ਨੂੰ ਆਮ ਇਨਸਾਨ ਕਿਸ ਲਾਇਜੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਦਾ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਲੈਂਦਾ ਹੈ। ਦੋਸਤੋ, ਉਮਰ ਚਾਰ ਤਰ੍ਹਾਂ ਦੀ ਹੈ। ਸਭ ਸਾਰੇ ਕਹਿੰਦੇ ਹੋਣਗੇ ਕਿ ਉਮਰ ਇੱਕ ਤਰ੍ਹਾਂ ਦੀ ਹੈ ਜਿਹੜੀ ਹੈਗੀ ਆ, ਸਾਨੂੰ ਪਤਾ ਆ। ਨਹੀਂ, ਉਮਰ ਚਾਰ ਤਰ੍ਹਾਂ ਦੀ ਹੁੰਦੀ ਹੈ। ਚਾਰ ਤਰ੍ਹਾਂ ਦੀ ਉਮਰ ਕਿਹੜੀ ਕਿਹੜੀ ਹੈ, ਅੱਜ ਅਸੀਂ ਉਸ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹ ਉਮਰ ਜੋ ਸਾਡੇ ਸਰਟੀਫਿਕੇਟ ਦੇ ਵਿੱਚ ਸਾਡੇ ਮਾਂ-ਬਾਪ ਦੁਆਰਾ ਲਿਖਤ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ, ਜਾਂ ਜਿਸ ਨੂੰ ਅਸੀਂ ਕਾਗਜ਼ਾਂ ਦੇ ਰੂਪ ਵਿੱਚ ਦੇਖਦੇ ਹਾਂ, ਜਾਂ ਜਿਸ ਦੇ ਆਧਾਰ ਤੇ ਅਸੀਂ ਪੜ੍ਹਾਈ ਕਰਦੇ ਹਾਂ ਜਾਂ ਅਸੀਂ ਨੌਕਰੀ ਲੈਂਦੇ ਹਾਂ, ਉਹ ਸਾਡੀ ਹੁੰਦੀ ਹੈ ਸਰਟੀਫਿਕੇਟ ਵਾਲੀ ਉਮਰ। ਦੂਸਰੀ ਹੁੰਦੀ ਹੈ ਸਾਡੀ ਅਸਲ ਉਮਰ, ਜੋ ਸਾਡੇ ਮਾਂ-ਬਾਪ ਨੂੰ ਪਤਾ ਹੁੰਦਾ ਹੈ ਕਿ ਅਸੀਂ ਕਦੋਂ ਜਨਮੇ ਸੀ, ਉਸ ਦਿਨ ਕਿਹੜਾ ਦਿਨ ਸੀ, ਕਿਹੜੀ ਤਾਰੀਖ ਸੀ, ਕਿਹੜਾ ਸਾਲ ਸੀ, ਜੋ ਸਿਰਫ ਔਰ ਸਿਰਫ ਸਾਡੇ ਮਾਂ-ਬਾਪ ਨੂੰ ਪਤਾ ਹੁੰਦਾ ਹੈ ਕਿ ਅਸਲ ਉਮਰ ਸਾਡੀ ਕੀ ਹੈ। ਤੀਸਰੇ ਤਰ੍ਹਾਂ ਦੀ ਉਮਰ ਹੁੰਦੀ ਆ ਜੋ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ, ਮਤਲਬ ਕਿ ਜੋ ਸਾਡੀ ਉਮਰ ਸਾਡੇ ਚਿਹਰੇ ਤੋਂ ਝਲਕ ਰਹੀ ਆ, ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਮੇਰੀ ਉਮਰ ਚਾਲੀ ਸਾਲ ਆ, ਮੇਰੀ ਉਮਰ ਪੰਜਾਹ ਸਾਲ ਆ, ਮੇਰੀ ਉਮਰ ਵੀਹ ਸਾਲ ਆ, ਮੇਰੀ ਉਮਰ ਤੀਹ ਸਾਲ ਆ, ਜੋ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ, ਜਾਂ ਜਿਹੋ ਜਿਹਾ ਅਸੀਂ ਪਹਿਰਾਵਾ ਪਹਿਨ ਰਹੇ ਹਾਂ, ਜਾਂ ਜਿਹੋ ਜਿਹਾ ਅਸੀਂ ਖਾਣ ਪੀਣ ਜਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਿਚਰ ਰਹੇ ਹਾਂ, ਉਹ ਹੁੰਦੀ ਆ ਤੀਸਰੇ ਤਰ੍ਹਾਂ ਦੀ ਉਮਰ। ਹੁਣ ਇੱਥੇ ਅਸੀਂ ਕਈ ਐਗਜ਼ਾਮਪਲਸ ਲੈ ਲੈਂਦੇ ਹਾਂ, ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਨੇ। ਅੱਜ ਕੱਲ੍ਹ ਦੇ ਜਿਹੜੇ ਦਸ ਬਾਰਾਂ ਸਾਲ ਦੇ ਬੱਚੇ ਆ, ਉਹ ਖਾਸ ਕਰਕੇ ਕੁੜੀਆਂ ਜਾਂ ਛੋਟੇ ਮੁੰਡੇ, ਉਹ ਮੇਕਅਪ ਕਰਕੇ ਜਾਂ ਆਪਣਾ ਇਹੋ ਜਿਹਾ ਪਹਿਰਾਵਾ ਪਾ ਲੈਂਦੇ ਨੇ ਕਿ ਉਹ ਦਸ ਬਾਰਾਂ ਸਾਲ ਦੀ ਬਜਾਏ ਉਹ ਅਠਾਰਾਂ ਵੀਹ ਸਾਲ ਦੇ ਲੱਗਣ ਲੱਗ ਜਾਂਦੇ ਨੇ। ਤੇ ਇਸ ਤਰ੍ਹਾਂ ਹੀ ਜਿਹੜੇ ਸਾਡੇ ਮੁੰਡੇ ਹੁੰਦੇ ਨੇ, ਬੱਚੇ ਹੁੰਦੇ ਨੇ, ਦਸ ਬਾਰਾਂ ਸਾਲ ਦੇ ਬੱਚੇ, ਤੇ ਜਿਹੜੀ ਉਹਨਾਂ ਦੀ ਗਰੋਥ ਹੁੰਦੀ ਹੈ ਜਾਂ ਜਿਹੜਾ ਉਹਨਾਂ ਦਾ ਹੇਅਰ ਸਟਾਈਲ ਹੁੰਦਾ ਜਾਂ ਜਿਹੜਾ ਉਹਨਾਂ ਦੇ ਕੱਪੜੇ ਪਹਿਨਣ ਦਾ ਤਰੀਕਾ ਹੁੰਦਾ, ਉਸ ਤੋਂ ਉਹਨਾਂ ਦੀ ਉਮਰ ਸਤਾਰਾਂ ਅਠਾਰਾਂ ਸਾਲ, ਮਤਲਬ ਕਿ ਉਹਨਾਂ ਦੀ ਉਮਰ ਤੋਂ ਪੰਜ ਸੱਤ ਸਾਲ ਵੱਡੀ ਲੱਗਣ ਲੱਗ ਜਾਂਦੀ ਹੈ। ਉਹ ਆਪਣੇ ਆਪ ਨੂੰ ਮੈਚਿਓਰ ਦਿਖਾਉਣਾ ਸ਼ੁਰੂ ਕਰ ਦਿੰਦੇ ਨੇ। ਜਾਂ ਸਾਡੇ ਕਈ ਵਾਰੀ ਕੋਈ ਬਹੁਤੇ ਜਿਹੜੇ ਲੋਕ ਹੁੰਦੇ ਆ, ਉਹ ਕੀ ਕਰਦੇ ਆ, ਜਦੋਂ ਰਿਟਾਇਰਮੈਂਟ ਦੀ ਉਮਰ ਹੁੰਦੀ ਆ ਸੱਠ ਕੁ ਸਾਲ ਜਾਂ ਅਠਵੰਜਾ ਸਾਲ, ਉਸ ਤੋਂ ਬਾਅਦ ਅਕਸਰ ਉਹ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਤਾਂ ਹੁਣ ਬੁੱਢੇ ਹੋ ਗਏ ਆ ਤੇ ਹੁਣ ਅਸੀਂ ਬਹੁਤੇ ਕੰਮਕਾਰ ਨਹੀਂ ਕਰਾਂਗੇ, ਜਾਂ ਹੁਣ ਅਸੀਂ ਵਧੀਆ ਖਾਣ ਪੀਣ ਨਹੀਂ ਰੱਖ ਸਕਦੇ, ਜਾਂ ਹੁਣ ਅਸੀਂ ਉਹੋ ਜਿਹੇ ਰੰਗ ਨਹੀਂ ਪਹਿਨ ਸਕਦੇ, ਜਾਂ ਉਹੋ ਜਿਹਾ ਅਸੀਂ ਪਹਿਰਾਵਾ ਆਪਣਾ ਨਹੀਂ ਰੱਖ ਸਕਦੇ।
ਤੇ ਸਭ ਤੋਂ ਬਾਅਦ ਆਉਂਦੀ ਹੈ ਚਾ ਜਿਹੜੀ ਚੌਥੀ ਸਟੇਜ ਆ ਸਾਡੀ ਉਮਰ ਦੀ, ਜੋ ਅਸੀਂ ਆਪ ਮਹਿਸੂਸ ਕਰਦੇ ਹਾਂ। ਜਿਹੜੀ ਉਮਰ ਅਸੀਂ ਆਪ ਮਹਿਸੂਸ ਕਰਦੇ ਹਾਂ, ਮੰਨ ਲਓ ਮੇਰੀ ਉਮਰ ਤੀਹ ਸਾਲ ਆ ਤੇ ਮੈਂ ਆਪਣੇ ਆਪ ਨੂੰ ਪੱਚੀਆਂ ਦੀ ਲੱਗ ਰਹੀ ਹਾਂ, ਜਾਂ ਮੇਰੀ ਉਮਰ ਚਾਲੀ ਸਾਲ ਆ, ਮੈਂ ਆਪਣੇ ਆਪ ਨੂੰ ਤੀਹ ਦੀ ਲੱਗ ਰਹੀ ਹਾਂ, ਅਸਲੀ ਉਮਰ ਮੇਰੀ ਉਹ ਆ। ਦੇਖੋ, ਹੁਣ ਜਾਪਾਨ ਦੇ ਲੋਕ ਆ, ਉਹ ਜ਼ਿੰਦਗੀ ਦੇ ਅਖੀਰਲੇ ਵਰੇ ਤੱਕ ਜਾਂ ਆਖਰੀ ਸਾਹ ਤੱਕ ਉਹ ਆਪਣੇ ਆਪ ਨੂੰ ਐਕਟਿਵ ਰੱਖਦੇ ਆ, ਪੋਜ਼ੀਟਿਵ ਰੱਖਦੇ ਆ, ਤੇ ਉਹੀ ਉਹਨਾਂ ਦੀ ਅਸਲੀ ਉਮਰ ਉਸ ਤੋਂ ਹੀ ਜੱਜ ਹੁੰਦੀ ਆ। ਮੈਨੂੰ ਲੱਗਦਾ ਕਿ ਅਸਲ ਮਨੁੱਖ ਦੀ ਉਮਰ ਉਹ ਆ ਜਿਸ ਤੋਂ ਉਹ ਲੋਕਾਂ ਨੂੰ ਦਿਖਾ ਰਿਹਾ ਜਾਂ ਖੁਦ ਮਹਿਸੂਸ ਕਰ ਰਿਹਾ ਕਿ ਮੇਰੀ ਉਮਰ ਇਹ ਆ। ਹੁਣ ਬਹੁਤੀ ਵਾਰੀ ਲੋਕਾਂ ਦੇ ਵਿੱਚ ਇਹ ਦੇਖਣ ਨੂੰ ਆਉਂਦਾ ਹੈ ਕਿ ਅਸੀਂ ਜੀ ਹੁਣ ਬਜ਼ੁਰਗ ਹੋ ਗਏ ਹਾਂ ਤੇ ਅਸੀਂ ਹੁਣ ਫਿੱਕੇ ਕੱਪੜੇ ਪਾਵਾਂਗੇ, ਜਾਂ ਅਸੀਂ ਹੁਣ ਤੀਹ ਚਾਲੀ ਸਾਲਾਂ ਦੇ ਆ ਤੇ ਹੁਣ ਅਸੀਂ ਇਹ ਕਲਰ ਨਹੀਂ ਪਾਉਣਾ, ਜਾਂ ਹੁਣ ਅਸੀਂ ਵੀਹ ਪੱਚੀ ਸਾਲ ਦੇ, ਹੁਣ ਅਸੀਂ ਇਹ ਚੀਜ਼ ਨਹੀਂ ਕਰਨੀ ਜਾਂ ਇਹ ਚੀਜ਼ ਕਰਨੀ ਆ। ਜੋ ਤੁਹਾਨੂੰ ਠੀਕ ਲੱਗ ਰਿਹਾ, ਜੋ ਤੁਸੀਂ ਮਹਿਸੂਸ ਕਰ ਰਹੇ ਹੋ, ਜੋ ਤੁਸੀਂ ਜਿੰਨਾ ਆਪਣੇ ਆਪ ਨੂੰ ਐਕਟਿਵ ਰੱਖ ਰਹੇ ਹੋ ਜਾਂ ਜਿੰਨਾ ਤੁਸੀਂ ਆਪਣੇ ਆਪ ਨੂੰ ਪੋਜ਼ੀਟਿਵ ਰੱਖ ਰਹੇ ਹੋ ਜਾਂ ਜਿੰਨੀ ਤੁਸੀਂ ਚੜ੍ਹਦੀ ਕਲਾ 'ਚ ਰਹਿ ਰਹੇ ਹੋ, ਅਸਲੀ ਉਮਰ ਤੁਹਾਡੀ ਉਹ ਹੁੰਦੀ ਹੈ। ਹੁਣ ਸਾਡੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਕਿ ਦੁੱਖ ਵੀ ਆ ਗਏ, ਸੁੱਖ ਵੀ ਆ ਗਏ। ਕਈ ਲੋਕ ਇੱਕਦਮ ਦੁੱਖਾਂ ਤੋਂ ਬਾਅਦ ਇਹ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਹੁਣ ਮੇਰਾ ਖਾਣ ਪੀਣ ਪਹਿਨਣ ਦਾ ਮੇਰਾ ਨਹੀਂ ਮਨ ਕਰਦਾ। ਚਲੋ, ਕੁਛ ਵਕਤ ਹੁੰਦਾ ਆ ਜਦੋਂ ਅਸੀਂ ਇਹ ਚੀਜ਼ ਨੂੰ ਮਹਿਸੂਸ ਕਰਦੇ ਹਾਂ ਕਿ ਸਾਨੂੰ ਖਾਣਾ ਪੀਣਾ ਜਿਹੜਾ ਪਹਿਨਣਾ ਉਹ ਸਾਡਾ ਕੁਝ ਸਮੇਂ ਲਈ ਰੁਕ ਜਾਂਦਾ, ਪਰ ਉਹ ਹਮੇਸ਼ਾ ਲਈ ਜਿੰਨਾ ਚਿਰ ਜ਼ਿੰਦਗੀ ਆ ਉਨਾ ਚਿਰ ਉਸਨੂੰ ਰੋਕ ਕੇ ਰੱਖਣਾ, ਜਾਂ ਜਿੰਨਾ ਚਿਰ ਅਸੀਂ ਜੀ ਰਹੇ ਹਾਂ ਇਸ ਧਰਤੀ ਦੇ ਉੱਤੇ ਉਨਾ ਚਿਰ ਅਸੀਂ ਆਪਣੀਆਂ ਖੁਆਇਸ਼ਾਂ ਨੂੰ ਮਾਰਨਾ, ਜਾਂ ਉਨਾ ਚਿਰ ਆਪਣੀਆਂ ਜਿਹੜੀ ਸਾਡੀ ਪਸੰਦ ਦੀਆਂ ਚੀਜ਼ਾਂ ਨੇ ਉਸ ਤੋਂ ਦੂਰ ਰਹਿਣਾ, ਇਹ ਵੀ ਬਹੁਤਾ ਸਹੀ ਨਹੀਂ ਹੁੰਦਾ। ਜ਼ਿਆਦਾਤਰ ਲੋਕ ਜਿਹੜੇ ਘਰਾਂ ਤੋਂ ਬਾਹਰ ਰਹਿੰਦੇ ਆ, ਖਾਸ ਕਰ ਨੌਕਰੀ ਕਰਦੇ ਆ ਜਾਂ ਕੋਈ ਆਪਣਾ ਬਿਜ਼ਨਸ ਕਰਦੇ ਆ, ਉਹ ਲੋਕਾਂ ਦੇ ਰਹਿਣ ਸਹਿਣ ਦਾ ਜਿਹੜਾ ਤਰੀਕਾ ਹੁੰਦਾ ਜਾਂ ਉਹਨਾਂ ਲੋਕਾਂ ਦੇ ਉੱਠਣ ਬੈਠਣ ਦਾ ਜਾਂ ਕੱਪੜੇ ਪਹਿਨਣ ਦਾ ਜਿਹੜਾ ਸਲੀਕਾ ਹੁੰਦਾ ਆ, ਉਹ ਆਮ ਲੋਕ ਜਿਹੜੇ ਘਰਾਂ 'ਚ ਰਹਿੰਦੇ ਆ ਉਹਨਾਂ ਨਾਲੋਂ ਕੁਝ ਵੱਖਰਾ ਹੁੰਦਾ ਤੇ ਐਕਟਿਵ ਹੁੰਦਾ ਆ। ਉਹਨਾਂ ਦੇ ਐਕਟਿਵ ਹੋਣ ਦਾ ਕਾਰਨ ਕੀ ਆ? ਉਹਨਾਂ ਦੇ ਜ਼ਿੰਦਗੀ ਦੇ ਵਿੱਚ ਇੱਕ ਅਨੁਸ਼ਾਸਨ ਹੁੰਦਾ ਆ ਤੇ ਇੱਕ ਪੰਕਚੁਅਲਿਟੀ ਹੁੰਦੀ ਆ, ਜਿਹੜੇ ਸਮੇਂ ਦੇ ਪਾਬੰਦ ਹੁੰਦੇ ਆ। ਉਹਨਾਂ ਨੇ ਸਵੇਰੇ ਕੰਮਕਾਰ 'ਤੇ ਜਾਣਾ, ਆਪਣੇ ਸਹੀ ਸਮੇਂ 'ਤੇ ਉੱਠਣਾ, ਬੈਠਣਾ, ਨਹਾਉਣਾ, ਕੱਪੜੇ ਪਹਿਨਣੇ ਅਤੇ ਖਾਣਾ ਪੀਣਾ ਖਾ ਕੇ ਆਪਣੇ ਕੰਮਾਂ 'ਤੇ ਨਿਕਲ ਜਾਣਾ, ਅਤੇ ਸ਼ਾਮ ਨੂੰ ਜਦੋਂ ਵੀ ਵਕਤ ਮਿਲਿਆ ਜਾਂ ਜਦੋਂ ਵੀ ਉਹਨਾਂ ਦੀ ਨੌਕਰੀ ਓਵਰ ਹੋ ਗਈ ਜਾਂ ਆਪਣੇ ਬਿਜ਼ਨਸ ਨੂੰ ਬੰਦ ਕਰਕੇ ਉਹ ਘਰਾਂ ਤੋਂ ਘਰਾਂ ਨੂੰ ਪਰਤਦੇ ਆ। ਸੋ ਮੈਨੂੰ ਇਹ ਲੱਗਦਾ ਹੈ ਦੋਸਤੋ ਕਿ ਜਿਹੜੇ ਘਰਾਂ ਵਿੱਚ ਰਹਿਣ ਵਾਲੇ ਲੋਕ ਆ, ਉਹ ਨੌਕਰੀ ਪੇਸ਼ਾ ਲੋਕਾਂ ਦੇ ਮੁਤਾਬਕ ਤੇ ਜਿਹੜੀ ਬਿਜ਼ਨਸਮੈਨ ਲੋਕ ਨੇ ਜਾਂ ਬਿਜ਼ਨਸ ਕਰਦੇ ਲੋਕ ਨੇ ਉਹਨਾਂ ਦੇ ਅਕੋਰਡਿੰਗ ਥੋੜ੍ਹੇ ਜਿਹੇ ਲੇਜ਼ੀ ਹੁੰਦੇ ਆ, ਜਾਂ ਇਹ ਕਹਿ ਲਓ ਕਿ ਥੋੜ੍ਹੇ ਜਿਹੇ ਆਲਸੀ ਬਣ ਜਾਂਦੇ ਆ। ਆਲਸੀ ਬਣਨ ਦੇ ਕਈ ਕਾਰਨ ਨੇ। ਜਿਹੜੇ ਤਾਂ ਸ ਨੌਕਰੀ ਕਰਦੇ ਆ ਜਾਂ ਬਿਜ਼ਨਸ ਕਰਦੇ ਬ ਲੋਕ ਆ, ਉਹ ਸਮੇਂ ਮੁਤਾਬਕ ਉੱਠਣਾ, ਬੈਠਣਾ, ਜਾਗਣਾ ਉਹਨਾਂ ਦਾ ਤੈਅ ਹੁੰਦਾ, ਉਹ ਸਮੇਂ ਦੇ ਪਾਬੰਦ ਹੁੰਦੇ ਆ, ਉਹ ਅਨੁਸ਼ਾਸਨ ਵਿੱਚ ਰਹਿ ਕੇ ਖਾਣਾ ਪੀਣਾ ਉਹਨਾਂ ਦਾ ਜਦੋਂ ਖਾਂਦੇ ਆ ਜਾਂ।
ਆਪਣੇ ਆਪ ਨੂੰ ਸਹੀ ਸਮੇਂ ਤੇ ਤਿਆਰ ਕਰਦੇ ਆ, ਤਾਂ ਆਪਣੇ ਆਪ ਦੇ ਵਿੱਚ ਫਿੱਟ ਰਹਿਣਾ ਸ਼ੁਰੂ ਕਰ ਦਿੰਦੇ ਆ। ਜਿਹੜੇ ਘਰਾਂ ਵਿੱਚ ਰਹਿਣ ਵਾਲੇ ਲੋਕ ਹੁੰਦਾ ਹੁੰਦੇ ਆ, ਉਹ ਸਮੇਂ ਮੁਤਾਬਕ ਨਾ ਤਾਂ ਖਾਣਾ ਪੀਣਾ ਖਾਂਦੇ ਆ, ਨਾ ਉਹ ਨਹਾ ਕੇ ਆਪਣੇ ਆਪ ਨੂੰ ਫਰੈਸ਼ ਕਰਦੇ ਆ ਜਾਂ ਆਪਣੇ ਆਪ ਨੂੰ ਕੱਪੜੇ ਪਾ ਕੇ ਆਪਣੇ ਆਪ ਨੂੰ ਇੱਕ ਵਾਰੀ ਦਿਨ ਜ਼ਿੰਦਗੀ ਦਿਨ ਦੇ ਵਿੱਚ ਤਿਆਰ ਕਰਦੇ ਆ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਡੇ ਐਕਟਿਵ ਰਹਿਣ ਦਾ ਕਾਰਨ, ਸਾਡੇ ਜਵਾਨ ਰਹਿਣ ਦਾ ਕਾਰਨ ਇੱਕ ਵਜ੍ਹਾ ਇਹ ਵੀ ਆ ਕਿ ਅਸੀਂ ਘਰਾਂ ਤੋਂ ਜਦੋਂ ਬਾਹਰ ਨਿਕਲਦੇ ਹਾਂ ਜਾਂ ਕਿਸੇ ਕੰਮ ਨੂੰ ਅਸੀਂ ਸਮੇਂ ਮੁਤਾਬਕ ਕਰਦੇ ਹਾਂ, ਤਾਂ ਉਹ ਲੋਕ ਜ਼ਿਆਦਾ ਐਕਟਿਵ ਹੁੰਦੇ ਆ ਅਤੇ ਉਹ ਲੋਕ ਆਪਣੀ ਉਮਰ ਤੋਂ ਛੋਟੇ ਲੱਗਦੇ ਆ, ਜਾਂ ਉਹ ਲੋਕ ਜ਼ਿਆਦਾ ਲੰਬੀ ਜ਼ਿੰਦਗੀ ਜਿਉਂਦੇ ਆ, ਜਾਂ ਉਹ ਲੋਕ ਜਿਹੜੇ ਨੇ ਉਹ ਜ਼ਿਆਦਾ ਪੋਜੀਟਿਵ ਰਹਿੰਦੇ ਆ, ਚੜ੍ਹਦੀ ਕਲਾ 'ਚ ਰਹਿੰਦੇ ਆ। ਸੋ ਮੈਨੂੰ ਇਹ ਲੱਗਦਾ ਕਿ ਜਿਹੜੇ ਲੋ ਜ਼ਿਆਦਾਤਰ ਲੋਕ ਆ, ਉਹ ਆਪਣੀ ਉਮਰ ਨੂੰ ਇਸ ਕਰਕੇ ਵੱਡਾ ਦਿਖਾ ਦਿੰਦੇ ਆ ਕਿ ਉਹ ਕਈ ਵਾਰੀ ਜ਼ਿੰਦਗੀ ਤੋਂ ਕਈ ਆਸਾਂ ਹੀ ਖਤਮ ਕਰ ਦਿੰਦੇ ਆ ਕਿ ਹੁਣ ਤਾਂ ਮੈਂ ਰਿਟਾਇਰ ਹੋ ਗਿਆ, ਹੁਣ ਮੈਂ ਜੀ ਕੇ ਕੀ ਲੈਣਾ, ਹੁਣ ਮੈਂ ਕੱਪੜੇ ਪਹਿਨ ਵਧੀਆ ਕੱਪੜੇ ਪਹਿਨ ਕੇ ਕੀ ਲੈਣਾ, ਹੁਣ ਮੈਂ ਜ਼ਿਆਦਾ ਖਾ ਪੀ ਕੇ ਕੀ ਲੈਣਾ, ਹੁਣ ਮੈਂ ਕਿੱਥੇ ਖੇਡਣ ਜਾਣਾ, ਹੁਣ ਮੈਂ ਕਿੱਥੇ ਘੁਲਣ ਜਾਣਾ। ਸੋ ਮੈਨੂੰ ਲੱਗਦਾ ਹੈ ਦੋਸਤੋ ਕਿ ਜਿਹੜੀ ਉਮਰ ਆ ਉਹ ਜਸਟ ਇੱਕ ਨੰਬਰ ਆ, ਏਜ is just ਇੱਕ ਨੰਬਰ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਉਹਨੂੰ ਉਹਦੀ ਕਾਊਂਟਿੰਗ ਦੇ ਵਿੱਚ ਨਹੀਂ ਪੈਣਾ ਚਾਹੀਦਾ, ਉਹਦੀ ਗਿਣਤੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸਾਨੂੰ ਸਵੇਰੇ ਉੱਠ ਕੇ ਆਪਣੀ ਇੱਕ ਸ਼ਡਿਊਲ ਤੈਅ ਕਰਨਾ ਚਾਹੀਦਾ, ਸਾਨੂੰ ਉਸ ਮੁਤਾਬਕ ਹੀ ਜ਼ਿੰਦਗੀ ਜਿਉਣੀ ਚਾਹੀਦੀ ਆ, ਸਾਨੂੰ ਪਾਠ ਪੂਜਾ ਕਰਨੀ ਚਾਹੀਦੀ ਆ, ਸਾਨੂੰ ਆਪਣਾ ਮਨੋਰੰਜਨ ਹਰ ਉਮਰ ਦੇ ਵਿੱਚ ਕਰਨਾ ਚਾਹੀਦਾ ਹੈ। ਉਹ ਮਨੋਰੰਜਨ ਗੀਤ ਸੁਣ ਕੇ ਵੀ ਹੋ ਸਕਦਾ ਹੈ, ਉਹ ਮਨੋਰੰਜਨ ਕੋਈ ਆਪਣੀ ਪਸੰਦੀਦਾ ਸ਼ੌਂਕ ਪੂਰਾ ਵੀ ਕੀਤਾ ਜਾ ਸਕਦਾ ਹੈ, ਜਿਹਦੇ ਵਿੱਚ ਕੋਈ ਪੇਂਟਿੰਗ ਵੀ ਹੋ ਸਕਦੀ ਆ, ਜਿਹਦੇ ਵਿੱਚ ਕੋਈ ਵਾਕ ਵੀ ਹੋ ਸਕਦੀ ਆ, ਕੁਛ ਵੀ ਹੋ ਸਕਦਾ। ਹਰ ਉਮਰ ਦੇ ਲੋਕਾਂ ਨੂੰ ਯੋਗਾ ਕਰਨਾ ਚਾਹੀਦਾ, ਐਕਸਰਸਾਈਜ਼ ਕਰਨੀ ਚਾਹੀਦੀ ਹੈ, ਆਪਣੀ ਉਮਰ ਦੇ ਲੋਕਾਂ ਨਾਲ ਉੱਠਣਾ ਬੈਠਣਾ ਵਿਚਰਨਾ ਚਾਹੀਦਾ। ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਉਮਰ ਹੈ ਉਹ ਤੁਹਾਡੇ ਸੋਚਣ ਮੁਤਾਬਕ ਹੈ। ਤੁਹਾਡੇ ਅੱਜ ਲਈ ਇੰਨਾ ਹੀ ਕਾਫੀ ਹੈ। ਬਹੁਤ ਬਹੁਤ ਸ਼ੁਕਰੀਆ ਜੀ।